ਸਰਕਾਰ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਹੈ, ਉਹਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਕਿ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਬੀਐਸਐਫ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ, ਉਹ ਕਲਾਨੌਰ ਤੋਂ ਬਰਾਮਦ ਕੀਤੀ ਹੈ। ਇਹਦੇ 'ਚ ਸਾਡੇ DSP Kalanaur along with team ਨੇ ਕਾਫੀ ਚੰਗਾ ਕੰਮ ਕੀਤਾ ਹੈ। ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਖੁਦ ਕਲਾਨੌਰ ਦੇ ਵਿਖੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦਾ ਨਾਮ, ਇੱਕ ਦਾ ਨਾਮ ਨਵਜੋਤ ਸਨ of Mohan Singh, ਪਿੰਡ ਬਾਲੋਵਾਲ ਘਣੀਆਂ ਕੇ ਬਾਂਗਰ ਬਟਾਲੇ ਦਾ ਰਹਿਣ ਵਾਲਾ ਹੈਗਾ। ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਅਲਿਆਸ ਮਹਾਜਨ ਸਨ of Sarabjit Singh, ਆ ਪਿੰਡ ਖੋਖਰ ਘਣੀਆਂ ਦੇ ਬਾਂਗਰ ਦਾ ਰਹਿਣ ਵਾਲਾ ਹੈਗਾ। ਇਹਨਾਂ ਦੋਨਾਂ ਤੋਂ ਪੋਜੈਸ਼ਨ 'ਚ 2 ਕਿਲੋ 80 ਗ੍ਰਾਮ ਜਿਹੜੇ ਹੈਰੋਇਨ ਹੈ, ਉਹ ਬਰਾਮਦ ਕੀਤੀ ਜੀ। ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ਨ ਹੇਠ, ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਹੇਠ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੀ ਹੈਗੀ ਕਾਰਵਾਈ ਕਰ ਰਹੀ ਹੈਗੀ। ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21C NDPS act ਜਿਹੜੀ ਹੈਗੀ ਦਰਜ ਕੀਤੀ ਹੈਗੀ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਐਂਡ ਇਹਦੀ ਫਰਦਰ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਔਰ ਫਾਰਵਰਡ ਲਿੰਕ ਹੈ, ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ।
ਇਹ ਸਟੂਡੈਂਟ ਸੀ ਸਰ ਜਾਂ ਵਰਕਿੰਗ ਸੀਗੇ ਲੜਕੇ ਜਿਹੜੇ ਫੜੇ ਗਏ ਮੁੰਡੇ, ਸਟੂਡੈਂਟ ਸੀ ਜਾਂ?
ਹਾਂਜੀ। ਦੇਖੋ, ਇਹਦੇ 'ਚ ਇੱਕ ਬੰਦਾ ਜਿਹੜਾ ਨਵਜੋਤ ਹੈਗਾ, ਇਹਦੀ ਉਮਰ 27 ਸਾਲ ਹੈਗੀ ਆ, ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈਗਾ ਦਿੱਲੀ ਦੇ ਵਿੱਚ, ਬਟ ਰਹਿਣ ਵਾਲਾ ਗਨੀਆ ਕੇ ਬੰਗਰ ਦਾ ਹੈਗਾ। ਜਿਹੜਾ ਦੂਜਾ ਗੁਰਪ੍ਰੀਤ ਹੈਗਾ, ਪਲੱਸ 2 ਕੀਤੀ ਹੋਈ ਹੈ ਇਹਨੇ, ਉਹ 26 ਸਾਲ ਦਾ ਹੈਗਾ ਉਮਰ। ਐਜ਼ ਆਫ now ਇਹਨਾਂ ਦੇ ਜਿਹੜਾ ਅਸੀਂ previous background, criminal background check ਕੀਤਾ, ਹਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਇਹਨਾਂ ਦੀ ਨਹੀਂ ਪਾਈ ਗਈ ਹੈ।
ਇਹ ਰਿਸ਼ਤੇਦਾਰ ਨੇ ਸਰ ਦੋਨੋਂ, ਦੋਸਤ ਨੇ? ਇਹ ਦੋਸਤ ਨੇ ਸਰ ਦੋਨੋਂ?
ਹਾਂ ਜੇ ਇਹ ਪਿੰਡ ਦੇ ਹੈਗੇ, ਨੇੜੇ ਨੇੜੇ ਪਿੰਡ ਹੈਗਾ, ਦੋਸਤ ਹੈਗੇ ਦੋਨੋਂ, ਗਨੀਆ ਕੇ ਬੰਗਰ ਦੇ ਰਹਿਣ ਵਾਲੇ ਹੈਗੇ।
ਸੋ ਇਹ ਕਨਸਾਈਨਮੈਂਟ ਰਿਸੀਵ ਕਰਕੇ ਆ ਰਹੇ ਸੀ ਜਾਂ ਜਿਹੜੀ ਫੜਿਆ ਗਿਆ ਜਿਹੜਾ ਸਮਾਨ ਹੈ, ਰਿਸੀਵ ਕਰਕੇ ਕਿਤੋਂ ਹੋਰ ਆ ਰਹੇ ਸੀ?
ਦੇਖੋ, ਉਹ ਸਾਰੀ ਇਨਵੈਸਟੀਗੇਸ਼ਨ ਚ ਅਸੀਂ ਦੇਖ ਰਹੇ ਹਾਂ ਜਿਹੜਾ ਕੀ ਹੈ ਕਿ ਵੀ ਕਿੱਥੋਂ ਕਨਸਾਈਨਮੈਂਟ ਆਈ ਸੀ, ਕਿੱਥੋਂ ਜਾਣੀ ਸੀ, ਕਿਹਨੇ ਡਿਲੀਵਰ ਕਰਾਈ ਸੀ, ਉਹ ਸਾਰੀ ਜਿਹੜਾ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ।